ਗੁਰੂ ਨਾਨਕ ਸਾਹਿਬ ਨੇ ਜਿੰਨਾ ਵੀ ਕੰਮ ਕੀਤਾ, ਉਸ ਕੰਮ ਦਾ ਕੇਂਦਰੀ ਧੁਰਾ ਇਹ ਸੀਗਾ ਕਿ ਸਤਿਗੁਰੂ ਸਚਿਆਰ ਮਨੁੱਖਾਂ ਦਾ ਕਾਫਲਾ ਬਣਾਉਣ ਦੇ ਲਈ ਤੁਰੇ ਹੋਏ ਸੀ। ਤੁਸੀਂ ਇਸ ਗੱਲ ਨੂੰ ਨੋਟ ਕਰੋ, ਗੁਰੂ ਨਾਨਕ ਸਾਹਿਬ ਨੇ ਆਪਣੇ ਜੀਵਨ ਕਾਲ ਵਿੱਚ ਕੋਈ ਵੀ ਸਥਾਨ ਦੀ ਉਸਾਰੀ ਨਹੀਂ ਕੀਤੀ, ਕੋਈ ਗੁਰਦੁਆਰਾ, ਕੋਈ ਕੁਝ ਵੀ ਨਹੀਂ ਬਣਾਇਆ ਉਹਨਾਂ ਨੇ, ਕੋਈ ਧਰਮਸ਼ਾਲਾ। ਬਟ ਉਹਨਾਂ ਦਾ ਇੱਕ ਬਹੁਤ ਵੱਡਾ ਇੱਕ ਸੁਨੇਹਾ ਸੀਗਾ ਜਿਹੜਾ ਭਾਈ ਗੁਰਦਾਸ ਜੀ ਅੰਕਿਤ ਕਰਦੇ ਨੇ ਕਿ ਗੁਰੂ ਸਾਹਿਬ ਨੇ ਇੱਕ ਮਿਸ਼ਨ ਬਣਾ ਲਿਆ ਸੀ ਕਿ ਮੈਂ ਤਾਂ ਘਰ ਘਰ ਨੂੰ ਧਰਮਸ਼ਾਲਾ ਬਣਾ ਦੇਣਾ, ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਸੋਆ। ਵੀ ਮੈਂ ਇਹੋ ਜਿਹੇ ਮਨੁੱਖਾਂ ਦੀ ਘਾੜਤ ਘੜਨੀ ਹੈ। ਸਤਿਗੁਰੂ ਉਸ ਮਿਸ਼ਨ ਤੇ ਨਿਕਲੇ ਸੀਗੇ ਕਿ ਮਨੁੱਖ ਦਾ ਮੈਂ ਕਰੈਕਟਰ ਬਦਲ ਦੇਣਾ, ਤੇ ਜਿਹੜੇ ਕਰੈਕਟਰ ਨੂੰ ਮੈਂ ਬਦਲ ਰਿਹਾ ਉਸ ਕਰੈਕਟਰ ਦਾ ਨਾਮ ਗੁਰੂ ਸਾਹਿਬ ਨੇ ਸਚਿਆਰ ਆਪਣੀ ਬਾਣੀ ਜਪਜੀ ਵਿੱਚ ਹੀ ਰੱਖਿਆ। ਗੁਰੂ ਸਾਹਿਬ ਜਦੋਂ ਆਪਣੀਆਂ ਕਲਮ ਦੇ ਨਾਲ ਲਿਖਤਾਂ ਨੂੰ ਆਰੰਭ ਕਰਦੇ ਨੇ, ਅਕਾਲੀ ਬਾਣੀ ਨੂੰ ਇਸ ਜਗਤ ਤੇ ਪ੍ਰਗਟ ਕਰਦੇ ਨੇ, ਤਾਂ ਜਪਜੀ ਸਾਹਿਬਾਂ ਦੀ ਪਹਿਲੀ ਬਾਣੀ ਹੈ। ਪਹਿਲੀ ਬਾਣੀ ਦੀ ਪਹਿਲੀ ਪੌੜੀ ਦੇ ਵਿੱਚ ਉਸ ਸਮੇਂ ਦੇ ਜਿਹੜੀਆਂ ਵਿਚਾਰਧਾਰਾਵਾਂ ਪ੍ਰਚਲਿਤ ਸੀਗੀਆਂ, ਉਹਦੇ ਵਿੱਚ ਕੁਝ ਚਾਰ ਪੰਜ ਗੱਲਾਂ ਬਹੁਤ ਇੰਪੋਰਟੈਂਟ ਸੀਗੀਆਂ। ਤੁਸੀਂ ਇਸ ਗੱਲ ਨੂੰ ਗੌਰ ਨਾਲ ਦੇਖੋ, ਮੈਂ ਜਪਜੀ ਦੀ ਵਿਆਖਿਆ ਨਹੀਂ ਅੱਜ ਕਰਨੀ, ਸਿਰਫ ਮੈਂ ਪਹਿਲੀ ਪੌੜੀ ਦਾ ਇਸ਼ਾਰਾ ਦੇ ਕੇ ਅੱਗੇ ਲੰਘਣ ਲੱਗਿਆ ਕਿ ਕੁਝ ਵਿਚਾਰਧਾਰਾਵਾਂ ਉਸ ਵੇਲੇ ਪ੍ਰਚਲਿਤ ਸੀਗੀਆਂ ਤੇ ਗੁਰੂ ਨਾਨਕ ਸਾਹਿਬ ਨੇ ਜਦੋਂ ਆਪਣੀ ਕਲਮ ਨੂੰ ਘੜਿਆ ਤਾਂ ਆਪਣੀ ਕਲਮ ਦੀ ਸਿਆਹੀ ਨਾਲ ਪਹਿਲਾਂ ਉਹਨਾਂ ਸਾਰੀਆਂ ਵਿਚਾਰਧਾਰਾਵਾਂ ਨੂੰ ਰੱਦ ਕਰ ਦਿੱਤਾ। ਕਿਹੜੀਆਂ ਸੀਗੀਆਂ ਜਿਹੜੀਆਂ ਪਰਮੇਸ਼ਰ ਦੇ ਮਿਲਾਪ ਦੀ ਗੱਲ ਕਰਦੀਆਂ ਸੀ? ਉਹਨਾਂ ਵਿੱਚ ਪਹਿਲੀ ਗੱਲ ਤਾਂ ਇਹ ਸੀ ਕਿ ਲੋਕ ਕਹਿੰਦੇ ਸੀ ਕਿ ਸਰੀਰ ਨੂੰ ਪਵਿੱਤਰ ਕਰਨਾ ਬੜਾ ਜ਼ਰੂਰੀ ਹੈ ਤੇ ਸਰੀਰ ਨੂੰ ਪਵਿੱਤਰ ਕਰਕੇ ਪਰਮੇਸ਼ਰ ਮਿਲਦਾ ਜਾਂ ਜੀਵਨ ਉੱਚਾ ਹੁੰਦਾ ਹੈ, ਕਿਰਦਾਰ ਬਣਦਾ ਹੈ, ਜਾਂ ਜਿਸ ਵੀ ਢੰਗ ਨਾਲ ਉਹ ਆਪਣੀ ਆਈਡੀਓਲੋਜੀ ਨੂੰ ਪੇਸ਼ ਕਰਦੇ ਸੀ। ਤੇ ਸਾਹਿਬ ਨੇ ਕਲਮ ਘੜ ਕੇ ਪਹਿਲੀ ਗੱਲ ਇਹ ਲਿਖ ਦਿੱਤੀ ਵੀ ਸਰੀਰ ਦੀ ਪਵਿੱਤਰਤਾ ਨਾਲ ਗੱਲ ਨਹੀਂ ਪ੍ਰਵਾਨ ਹੋਣੀ, ਸੋਚੈ ਸੋਚ ਨਾ ਹੋਵੇ। ਦੂਜੀ ਇਹ ਵੀ ਇੱਕ ਢੰਗ ਵਰਤਦੇ ਸੀ ਕਿ ਮੌਨ ਧਾਰ ਲਿਆ, ਚੁੱਪ ਰਹਿ ਗਏ, ਸਮਾਧੀਆਂ ਲਾ ਲੀਆਂ। ਸਾਹਿਬ ਨੇ ਫਿਰ ਕੱਟਿਆ ਕਲਮ ਨਾਲ, ਕਹਿੰਦੇ ਚੁੱਪੇ ਚੁੱਪ ਨਾ ਹੋਵੇ। ਫਿਰ ਇੱਕ ਇਹ ਵੀ ਕਨਸੈਪਟ ਸੀਗਾ ਵੀ ਕੋਈ ਭੁੱਖੇ ਰਹਿੰਦੇ ਨੇ ਤੇ ਕਈ ਪਦਾਰਥ ਇਕੱਠੇ ਕਰਦੇ ਨੇ, ਤੇ ਗੁਰੂ ਸਾਹਿਬ ਨੇ ਦੋਨੋਂ ਕਨਸੈਪਟ ਤੀਜੀ ਪੰਕਤੀ 'ਚ ਕੱਟ ਮਾਰੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਫਿਰ ਚੌਥਾ ਕਨਸੈਪਟ ਸੀ ਕਿ ਬਹੁਤ ਪੜ੍ਹ ਲਿਖ ਲਵੋ, ਵਿਦਵਤਾ ਹਾਸਲ ਕਰ ਲਵੋ, ਸਿਆਣੇ ਬਣ ਜਾਵੋ। ਸਾਹਿਬ ਕਹਿੰਦੇ ਸਹਸ ਸਿਆਣਪਾਂ ਲੱਖ ਹੋਏ। ਸਹਸ ਹੁੰਦਾ ਇੱਕ ਹਜ਼ਾਰ, ਕਿ ਤੇਰੀਆਂ ਸਿਆਣਪਾਂ ਹਜ਼ਾਰ ਦੀਆਂ ਲੱਖ ਹੋ ਜਾਣ। ਸਹਸ ਸਿਆਣਪਾਂ ਇੱਕ ਹਜ਼ਾਰ ਵਿਜ਼ਡਮਸ ਇਹਦੀਆਂ ਲੱਖ ਬਣ ਜਾਣ। ਸਹਸ ਸਿਆਣਪਾਂ ਲੱਖ ਹੋਏ ਤਾਂ ਵੀ ਕਹੇ ਇੱਕ ਨਾ ਚੱਲੇ ਨਾਲ। ਫਿਰ ਆਪ ਹੀ ਸਵਾਲ, ਇਹ ਇਹ ਚਾਰ ਵੱਡੀਆਂ ਵਿਚਾਰਧਾਰਾਵਾਂ ਸੀ ਕਿ ਆਹ ਕੰਮ ਕਰਨੇ ਪੈਂਦੇ ਆ। ਸਾਹਿਬ ਕਹਿੰਦੇ ਇਹਨਾਂ ਚੋਂ ਕੋਈ ਵੀ ਨਹੀਂ ਕਰਨਾ ਲੋੜੀਂਦਾ। ਫਿਰ ਆਪ ਸਵਾਲ ਕਰਕੇ ਕਹਿੰਦੇ ਫਿਰ ਸਚਿਆਰ ਕਿਵੇਂ ਬਣਿਆ ਜਾਵੇ? ਇੱਥੋਂ ਸਮਝ ਆਉਂਦੀ ਹੈ ਕਿ ਸਾਹਿਬ ਸਚਿਆਰ ਬਣਾਉਣ ਲਈ ਨਿਕਲੇ ਹੋਏ ਨੇ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੇ ਪਾਲ। ਤੇ ਬੜੀ ਵੱਡੀ ਗੱਲ ਹੈ, ਬੜੀ ਵੱਡੀ ਰਮਜ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਸਾਹਿਬ ਨੇ ਰਮਜ ਦਿੱਤੀ ਕਿ ਉਹ ਪਰਮੇਸ਼ਰ ਸਾਰੀ ਕਾਇਨਾਤ ਦਾ ਮਾਲਕ ਹੈ ਤੇ ਉਹਦੀ ਰਜ਼ਾ ਦੇ ਵਿੱਚ ਆ ਕੇ ਉਹਦੇ ਹੁਕਮ ਨੂੰ ਉਹਨੂੰ ਸਮਝ ਕੇ ਹੀ ਜਿਹੜਾ ਹੈਗਾ ਸੱਚ ਦੀ ਪ੍ਰਾਪਤੀ ਹੋ ਜਾਂਦੀ ਹੈ। ਤੇ ਇੱਕ ਗੱਲ ਹੋਰ ਧਿਆਨ ਨਾਲ ਦੇਖੋ, ਜਪਜੀ ਦੀ ਬਾਣੀ 'ਚ ਸਵੇਰ ਨੂੰ ਕਹਿੰਦੇ ਨੇ ਕਿ ਮੈਂ ਮਨੁੱਖ ਨੂੰ ਸਚਿਆਰ ਬਣਾਉਣਾ, ਉਹਨੂੰ ਸਚਿਆਰ ਬਣਾਉਣ ਦੀ ਰੀਤ ਦੱਸਦੇ ਨੇ। ਸ਼ਾਮ ਨੂੰ ਰਹਿਰਾਸ ਦੀ ਬਾਣੀ 'ਚ ਆਪਾਂ ਕੀ ਪੜ੍ਹਦੇ ਹਾਂ?
ਉੱਥੇ ਸਚਿਆਰ ਕਿਹਨੂੰ ਕਹਿੰਦੇ ਨੇ? ਸਵੇਰ ਨੂੰ ਕਹਿੰਦੇ ਨੇ ਕਿ ਮੈਂ ਮਨੁੱਖ ਨੂੰ ਸਚਿਆਰ ਬਣਾ ਦੇਣਾ, ਮੈਂ ਇਸ ਮਿਸ਼ਨ ਤੇ ਨਿਕਲਿਆ ਹੋਇਆ ਤੇ ਮੈਂ ਦੱਸਦਾ ਸਚਿਆਰ ਕਿਵੇਂ ਬਣਿਆ ਜਾ ਸਕਦਾ ਹੈ। ਤੇ ਸ਼ਾਮ ਨੂੰ ਸੋਦਰ ਦੀ ਬਾਣੀ 'ਚ ਅਸੀਂ ਪੜ੍ਹਦੇ ਹਾਂ, ਸਚਿਆਰ ਕੌਣ ਹੈ? ਕੌਣ ਹੈ ਸਚਿਆਰ? ਤੂੰ ਕਰਤਾ ਸਚਿਆਰ ਮੈਡਾ ਸਾਈਂ। ਕਹਿੰਦੇ ਮੇਰਾ ਰੱਬ ਸਚਿਆਰ ਹੈ। ਸਵੇਰ ਤੁਹਾਨੂੰ ਦੱਸਿਆ ਸੀ ਕਿ ਤੁਹਾਨੂੰ ਸਚਿਆਰ ਮੈਂ ਬਣਾ ਦੇਣਾ ਹੈ, ਤੇ ਸ਼ਾਮ ਨੂੰ ਕਹਿੰਦੇ ਮੇਰਾ ਰੱਬ ਸਚਿਆਰ ਹੈ। ਇਹਦਾ ਮਤਲਬ ਹੈ ਸਾਨੂੰ ਰੱਬ ਬਣਾ ਦੇਣਾ। ਵੀ ਗੱਲਾਂ ਨੂੰ ਲਿਟਰਲ ਮੈਸੇਜ ਤੋਂ ਬਾਹਰ ਨਿਕਲ ਕੇ ਦੇਖਿਓ, ਗੁਰੂ ਸਾਹਿਬ ਦਾ ਸੰਕਲਪ ਕਿੱਡਾ ਵੱਡਾ ਹੈ। ਗੁਰੂ ਸਾਹਿਬ ਦੇਖੋ, ਕਿਸੇ ਨੂੰ ਕਹਿਣਾ ਕਿ ਰੱਬ ਬਣਾ ਦੇਣਾ ਹੋਰ ਤਰ੍ਹਾਂ ਲੱਗਦਾ ਹੈ, ਪਰ ਸਾਹਿਬ ਬਿਲਕੁਲ ਕਲੀਅਰ ਨੇ ਕਿ ਜਿਹੜੀ ਵਿਚਾਰਧਾਰਾ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਿਹੜੀ ਵਿਚਾਰਧਾਰਾ ਗੁਰੂ ਨਾਨਕ ਸਾਹਿਬ ਦੇ ਰਹੇ ਨੇ ਉਹ ਬਿਲਕੁਲ ਸਪਸ਼ਟ ਦੱਸਦੀ ਪਈ ਹੈ ਕਿ ਮੈਂ ਮਨੁੱਖ ਨੂੰ ਰੱਬ ਹੀ ਬਣਾ ਦੇਣਾ ਹੈ, ਮਨੁੱਖ ਨੂੰ ਰੱਬ ਦੇ ਵਿੱਚ ਅਭੇਦ ਕਰ ਦੇਣਾ ਹੈ। ਸੋ ਇਹ ਮਨੋਰਥ ਗੁਰੂ ਨਾਨਕ ਪਾਤਸ਼ਾਹਾਂ ਦਾ ਸੀ। ਤੇ ਤੁਸੀਂ ਮੈਨੂੰ ਇੰਨੀ ਗੱਲ ਕਹਿ ਲੈਣ ਦੇਣਾ ਕਿ ਮੈਨੂੰ ਲੱਗਦਾ ਹੈ ਮੇਰੇ ਸਣੇ ਆਪਾਂ ਸਾਰੇ ਇਸ ਮਨੋਰਥ ਨੂੰ ਕਿਤੇ ਨਾ ਕਿਤੇ ਛੱਡ ਚੁੱਕੇ ਹੋਏ ਹਾਂ। ਜਦੋਂ ਅਸੀਂ ਆਪਣੇ ਕੰਮਕਾਰ ਕਰਦੇ ਹਾਂ, ਸੰਸਥਾਵਾਂ ਚਲਾਉਂਦੇ ਹਾਂ, ਗੁਰਦੁਆਰਿਆਂ ਦੇ ਪ੍ਰਬੰਧ ਚਲਾਉਂਦੇ ਹਾਂ, ਕੀ ਸਾਡੀ ਜਿਹੜੀ ਐਨੂਅਲ ਰਿਪੋਰਟ ਹੁੰਦੀ ਹੈ ਉਹਦੇ ਵਿੱਚ ਡਿਸਕਸ ਕੀਤਾ ਜਾਂਦਾ ਕਿ ਅਸੀਂ ਕਿੰਨੇ ਸਚਿਆਰ ਮਨੁੱਖ ਪੈਦਾ ਕੀਤੇ ਨੇ? ਮੈਨੂੰ ਲੱਗਦਾ ਵੀ ਸ਼ਾਇਦ ਨਹੀਂ। ਤੇ ਜੇ ਉਹ ਅਸੀਂ ਡਿਸਕਸ ਕਰਨਾ ਹੋਵੇ ਕਿ ਕਿੰਨੇ ਸਚਿਆਰ ਮਨੁੱਖ ਪੈਦਾ ਕੀਤੇ ਨੇ, ਤਾਂ ਕੁਝ ਇਹ ਸਵਾਲ ਆਉਣਗੇ ਵੀ ਸਚਿਆਰ ਮਨੁੱਖਾਂ ਦੀ ਪਹਿਚਾਣ ਦੀ ਇੱਕ ਸੋਝੀ ਹੁੰਦੀ ਹੈ। ਜੇ ਆਪਾਂ ਸਚਿਆਰ ਮਨੁੱਖ ਆਇਡੈਂਟੀਫਾਈ ਕਰਨੇ ਹੋਣ ਨਾ, ਇੱਕ ਮੋਟੀ ਜਿਹੀ ਕਸਵੱਟੀ, ਮੈਂ ਗਲਤ ਵੀ ਹੋ ਸਕਦਾ, ਮੈਂ ਆਪਣੀ ਸਮਝ ਮੁਤਾਬਕ ਗੱਲ ਦਾ ਖੁਲਾਸਾ ਕਰਨ ਦਾ ਯਤਨ ਕਰ ਰਿਹਾ। ਮੈਨੂੰ ਲੱਗਦਾ ਸਚਿਆਰ ਮਨੁੱਖ ਜਿਹੜਾ ਹੈ ਉਹਦੀ ਸੋਝੀ ਵਿੱਚ ਇੱਕ ਗੱਲ ਪ੍ਰਗਟ ਹੋ ਜਾਂਦੀ ਹੈ ਜਿਹੜੀ ਗੁਰੂ ਨਾਨਕ ਸਾਹਿਬ ਦੇ ਜੀਵਨ 'ਚ ਬੜੀ ਸਾਕਸ਼ਾਤ ਝਲਕਦੀ ਹੈ। ਪਰਿਵਾਰ ਛੱਡਿਆ, ਬੱਚੇ ਛੱਡੇ, ਮਾਂ ਬਾਪ ਤੋਂ ਦੂਰ ਗਏ, ਲੰਮਾ ਲੰਮਾ ਸਮਾਂ ਬਾਹਰ ਰਹਿ ਕੇ ਬਿਨਾਂ ਨਿੱਜੀ ਸੁੱਖ ਤਿਆਗੇ ਲੁਕਾਈ ਦਾ ਭਲਾ ਸੰਭਵ ਨਹੀਂ। ਜੇ ਦੇਖਣਾ ਹੋਵੇ ਅਸੀਂ ਕਿੰਨੇ ਸਚਿਆਰ ਮਨੁੱਖ ਪੈਦਾ ਕੀਤੇ ਆ, ਸੋਹਣੇ ਜਿਹੇ ਪੋਸ਼ਾਕ ਪਾ ਕੇ ਸੋਹਣੇ ਜਿਹੇ ਹਾਲ 'ਚ ਲੈਕਚਰ ਕਰਨਾ, ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਕਥਾ ਕਰਨੀ, ਮੁਬਾਰਕ ਹੈ, ਸਾਰਾ ਕੁਛ ਬਹੁਤ ਵਧੀਆ ਹੈ। ਪਰ ਜੇ ਤੁਸੀਂ ਸਚਿਆਰ ਮਨੁੱਖ ਨੂੰ ਦੇਖਣਾ ਹੈ ਤਾਂ ਇਹ ਕਸਵੱਟੀ ਲਾਉਣੀ ਪਵੇਗੀ ਕਿ ਸਾਡੇ ਵਿੱਚੋਂ ਕਿੰਨੇ ਲੋਕ ਆਪਣੀ ਕੰਫਰਟ ਜ਼ੋਨ 'ਚੋਂ ਬਾਹਰ ਨਿਕਲ ਕੇ ਕੰਮ ਕਰਨ ਨੂੰ ਤਿਆਰ ਨੇ। ਗੁਰੂ ਨਾਨਕ ਸਾਹਿਬ ਨੇ ਜਦੋਂ ਕੰਮ ਕੀਤਾ, ਭਾਈ ਗੁਰਦਾਸ ਉਹਨਾਂ ਦੇ ਬਿਰਤਾਂਤ ਨੂੰ ਲਿਖਦਿਆਂ ਖੁਲਾਸਾ ਕਰ ਦਿੰਦੇ ਨੇ, ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਵੀ ਗੁਰੂ ਨਾਨਕ ਸਾਹਿਬ ਨੂੰ ਰੇਤ ਖਾਣੀ ਪਈ, ਗੁਰੂ ਸਾਹਿਬ ਨੂੰ ਅੱਕ ਖਾਣਾ ਪਿਆ, ਗੁਰੂ ਸਾਹਿਬ ਨੂੰ ਰੋੜਾਂ ਤੇ ਸੌਣਾ ਪਿਆ। ਹੁਣ ਸਾਡੇ ਵਿੱਚੋਂ ਜਿੱਥੇ ਅਸੀਂ ਪ੍ਰਚਾਰ ਕਰਦੇ ਹਾਂ, ਜਿੱਥੇ ਅਸੀਂ ਸਕੂਲਿੰਗ ਕਰਦੇ ਹਾਂ, ਉੱਥੋਂ ਕਿੰਨੇ ਮਨੁੱਖ ਅਸੀਂ ਪੈਦਾ ਕਰ ਦਿੱਤੇ ਨੇ ਜਿਹੜੇ ਅੱਕ ਖਾਣ ਨੂੰ ਤਿਆਰ ਨੇ, ਜਿਹੜੇ ਰੋੜਾਂ ਤੇ ਸੌਣ ਨੂੰ ਤਿਆਰ ਨੇ। ਅੱਕ ਖਾਣ ਦਾ ਮਤਲਬ ਇਹ ਨਹੀਂ ਕਿ ਵਰਚੁਅਲੀ ਅੱਕ ਖਾਣਾ, ਮਤਲਬ ਕਿ they are ready to go for any mission, ਕਿ ਜਿੱਥੇ ਜਿਵੇਂ ਵੀ ਚੱਲਣਾ ਪਿਆ ਉਹ ਚੱਲਣਗੇ, ਇੱਕ ਮਿਸ਼ਨ ਨੂੰ ਅਚੀਵ ਕਰਨਗੇ। ਸੋ ਇਹ ਅਸੀਂ ਕਿੰਨੇ ਕੁ ਲੋਕ ਪੈਦਾ ਕਰ ਸਕੇ ਹਾਂ ਜਿਨ੍ਹਾਂ ਦੇ ਅੰਦਰ ਸਮੁੱਚੀ ਕਾਇਨਾਤ ਵਿੱਚ ਪਰਮੇਸ਼ਰ ਦਾ ਵਾਸਾ ਉਹ ਦੇਖਦੇ ਹੋਣ ਤੇ ਹਰ ਤਰ੍ਹਾਂ ਦੀ ਕੁਰਬਾਨੀ ਕਰਨ ਲਈ ਤਿਆਰ ਹੋਣ, ਕਿ ਉਹਨਾਂ ਨੂੰ ਪਤਾ ਹੋਵੇ ਵੀ ਇਹ ਨਾਸ਼ਵਾਨ ਸੰਸਾਰ ਵਿੱਚ ਕੁਝ ਵੀ ਸਥਿਰ ਨਹੀਂ ਤੇ ਮੈਂ ਇੱਥੇ ਜੋ ਵੀ ਕਰ ਰਿਹਾ, ਉਹ ਜਿੰਨਾ ਵੀ ਕਰ ਰਿਹਾ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਕਿ ਆਟੇ 'ਚ ਲੂਣ ਵੀ ਨਹੀਂ ਹੈ, ਕਿਉਂਕਿ ਕਾਇਨਾਤ, ਕੁੱਲ ਕਾਇਨਾਤ ਨੂੰ ਪਰਮੇਸ਼ਰ ਨਾਲ ਜੋੜਨ ਦੇ ਲਈ ਜਿੱਦਾਂ ਗੁਰੂ ਨਾਨਕ ਸਾਹਿਬ ਨਿਕਲੇ ਦੂਰ ਦੁਰਾਡੇ ਜੰਗਲਾਂ ਦੇ ਵਿੱਚ, ਪਹਾੜਾਂ ਦੇ ਉੱਤੇ, ਦਰਿਆਵਾਂ ਨੂੰ ਟੱਪਿਆ, ਉਦੋਂ ਕਿਹੜੇ ਸਾਧਨ ਸੀਗੇ? ਸੇ ਉਹ ਚੀਜ਼ ਜੇ ਸਾਡੇ ਕੰਮ ਕਰਨ ਦੇ ਤਰੀਕੇ ਵਿੱਚੋਂ ਸਚਿਆਰ ਮਨੁੱਖ ਨਹੀਂ ਪੈਦਾ ਹੋ ਰਹੇ ਤਾਂ ਸਾਨੂੰ ਵਿਚਾਰਨਾ ਪਵੇਗਾ।